ਐਪਲੀਕੇਸ਼ਨ ਦਿੱਤੀ ਸੀ ਜੀ ਇੱਕ ਮਲਕੀਤ ਸਿੰਘ ਚਾਹਲ ਨੇ ਜੀ, ਇਹ ਚਮਕੌਰ ਸਾਹਿਬ ਦੇ ਰਹਿਣ ਵਾਲੇ। ਇਹਨਾਂ ਨੇ 12 ਏਕੜ ਦਾ ਸੌਦਾ ਕਰਿਆ ਸੀ ਬੈ ਇਕਰਾਰਨਾਮਾ ਆਪਣੇ ਸਮਰਾਲੇ ਤਹਿਸੀਲ ਦੇ ਵਿੱਚ। ਇਹਨਾਂ ਨੂੰ ਅੱਗੇ ਜਗਦੀਸ਼ ਸਿੰਘ ਵਾਸੀ ਕਲਹੇੜੀ ਨੇੜੇ ਪਿੰਡ ਮੋਰਿੰਡਾ ਜੀ, ਸ਼ਹਿਰ ਮੋਰਿੰਡਾ, ਤੇ ਅਮਰਜੀਤ ਸਿੰਘ ਆੜਤੀਆ, ਇਹ ਗੱਗੜਵਾਲ ਦਾ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ। ਇਹਨਾਂ ਨੇ ਭਰਮਾ ਕੇ ਇਹਨੂੰ ਦੱਸਿਆ ਵੀ ਸਾਡਾ ਨਾਂ ਹਰਪ੍ਰੀਤ ਆ ਤੇ ਇੱਕ ਨੇ ਦੱਸਿਆ ਜੀ ਹਰਵੰਸ ਸਿੰਘ। ਜਗਦੀਸ਼ ਸਿੰਘ ਨੇ ਆਪਣਾ ਨਾਂ ਜਾਲੀ ਦੱਸਿਆ ਹਰਵੰਸ ਸਿੰਘ ਤੇ ਅਮਰਜੀਤ ਨੇ ਆਪਣਾ ਜਾਲੀ ਨਾਂ ਦੱਸਿਆ ਹਰਪ੍ਰੀਤ ਸਿੰਘ, ਵੀ ਸਾਡੇ ਕੋਲ 12 ਏਕੜ ਜ਼ਮੀਨ ਆ ਤੇ ਜਸਪਾਲ ਕੌਰ ਗਿੱਲ ਜਿਹੜੀ ਪਿੰਡ ਗੁੱਜਰਪੁਰ ਤਹਿਸੀਲ ਨਵਾਂਸ਼ਹਿਰ ਦੀ ਰਹਿਣ ਵਾਲੀ ਆ, ਉਹ ਵੇਚਣਾ ਚਾਹੁੰਦੀ ਆ, ਵੀ ਅਸੀਂ ਤੁਹਾਡਾ 12 ਏਕੜ ਜ਼ਮੀਨ ਦਾ ਸੌਦਾ ਬੈਕ ਕਰਾ ਦਿੰਦੇ ਆ। ਤਹਿਸੀਲ ਸਮਰਾਲੇ ਇਹਨਾਂ ਦੀ ਲਿਖਤ ਹੋ ਗਈ। ਜਿਹੜੀ ਜਸਪਾਲ ਕੌਰ ਗਿੱਲ ਆ, ਉਹਨੂੰ ਕੁਝ ਇਲਮ ਵੀ ਨਹੀਂ ਸੀ ਵੀ ਮੈਂ ਇਹ ਜਗ੍ਹਾ ਜਾਂ ਆਪਦੀ ਜ਼ਮੀਨ ਵੇਚਣੀ ਆ। ਇਹਨਾਂ ਨੇ ਇੱਕ ਲੇਡੀਜ਼ ਹੇਅਰ ਕਰ ਲਈ ਜਿਹਦਾ ਨਾਂ ਅਸਲ ਹੈਗੀ ਕਸ਼ਮੀਰ ਕੌਰ, ਪਤਨੀ ਸੁਲੱਖਣ ਸਿੰਘ, ਵਾਸੀ ਪਿੰਡ ਮੁੱਢੜੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ। ਇਹਦਾ ਜਾਲੀ ਦਸਤਾਵੇਜ਼ ਜਸਪਾਲ ਕੌਰ ਗਿੱਲ ਦੇ ਬਣਾ ਕੇ ਬਿਆਨਾ ਹੋ ਗਿਆ ਜੀ ਤਹਿਸੀਲ ਸਮਰਾਲੇ ਦੇ ਵਿੱਚ। ਸੁਲੱਖਣ ਇਹਨਾਂ ਨੇ ਮਲਕੀਤ ਸਿੰਘ ਨੇ 5-5 ਲੱਖ ਦੇ ਚੈੱਕ ਦੇ ਤੇ ਜੀ ਇਹਨਾਂ ਨੂੰ ਔਰ 35 ਲੱਖ ਰੁਪਈਆ ਨਗਦ ਦੇਤਾ ਜਗਦੀਸ਼ ਸਿੰਘ ਤੇ ਅਮਰਜੀਤ ਸਿੰਘ ਨੂੰ ਜੀ। ਤੇ ਇੱਥੇ ਲਿਖਤ ਹੋ ਗਈ। ਲਿਖਤ ਹੋਣ ਤੋਂ ਬਾਅਦ ਜਦੋਂ ਰਜਿਸਟਰੀ ਦਾ ਸਮਾਂ ਆਇਆ ਤਾਂ ਇਹਨੇ ਖਰੀਦਦਾਰ ਮਲਕੀਤ ਸਿੰਘ ਚਾਹਲ ਨੇ ਇਹਨਾਂ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦਾ ਸੰਪਰਕ ਨਾ ਬਣਿਆ ਤੇ ਇਹਨੂੰ ਜਾਪਣ ਲੱਗ ਗਿਆ ਕਿ ਮੇਰੇ ਨਾਲ ਠੱਗੀ ਹੋ ਗਈ 50 ਲੱਖ ਰੁਪਈਏ ਦੀ। ਉਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਨੂੰ ਐਪਲੀਕੇਸ਼ਨ ਦਿੱਤੀ ਤੇ ਸਾਡੇ ਸੀਨੀਅਰ ਅਫਸਰਾਂ ਨੇ ਪੜਤਾਲ ਕੀਤੀ। ਪੜਤਾਲ ਤੋਂ ਪਾਇਆ ਗਿਆ ਕਿ ਜਿਹੜੇ ਜਗਦੀਸ਼ ਸਿੰਘ ਉਰਫ ਦੀਸ਼ਾ ਵਾਸੀ ਕਲਹੇੜੀ ਥਾਣਾ ਸਿਟੀ ਮੋਰਿੰਡਾ ਤੇ ਅਮਰਜੀਤ ਸਿੰਘ ਉਰਫ ਆੜਤੀਆ, ਜੋ ਅਸਲ ਮਾਸਟਰ ਮਾਈਂਡ ਨੇ ਜੀ, ਇਹਨਾਂ ਨੇ ਕਸ਼ਮੀਰ ਕੌਰ ਲੇਡੀ ਨੂੰ ਹਾਇਰ ਕਰਕੇ ਤੇ ਮਲਕੀਤ ਸਿੰਘ ਚਾਹਲ ਨਾਲ 50 ਲੱਖ ਦੀ ਠੱਗੀ ਮਾਰ ਲਈ ਹੈ।
ਜਿਹੜੀ ਇਹਦੇ ਕੋਈ ਫੌਜ ਨਾਲ ਵੀ ਹੈਗਾ ਤਾਲੁਕਾਤ ਜਿਹੜਾ ਹੈਗਾ ਇਹਦੇ ਵਿੱਚ?
ਇਹ ਪਿਛੋਕੜ ਜਿਹੜਾ ਜਸਪਾਲ ਕੌਰ ਗਿੱਲ ਆ ਜੀ, ਅਸਲ ਮਾਲਕ 12 ਏਕੜ ਦੀ, ਇਹਨਾਂ ਦਾ ਪਰਿਵਾਰ, ਇਹਨਾਂ ਦੇ ਹਸਬੈਂਡ ਨੇ ਜੀ ਕਰਨਲ ਨੇ ਫੌਜ 'ਚ, ਇਹ ਪਿੰਡ ਗੁੱਜਰਪੁਰ ਤਹਿਸੀਲ ਨਵਾਂਸ਼ਹਿਰ ਦੇ ਰਹਿਣ ਵਾਲੇ ਨੇ ਜੀ।
ਇਹ ਤਿੰਨ ਬੰਦੇ ਨੇ ਜਾਲੀ, ਮਤਲਬ ਜਾਲੀ ਬਣ ਕੇ,
ਜਾਲੀ ਨਾ ਬਣ ਕੇ ਜਾਲੀ ਦਸਤਾਵੇਜ਼ ਤਿਆਰ ਕਰਕੇ 50 ਲੱਖ ਦੀ ਠੱਗੀ ਮਾਰੀ ਹੈ ਜੀ।
ਗ੍ਰਿਫਤਾਰੀ ਪਾ ਲਈ ਗਈ ਹੈ ਜੀ?
ਜੀ, ਅਸੀਂ ਤਫਤੀਸ਼ ਦੌਰਾਨ ਜਿਹੜੀ ਕਸ਼ਮੀਰ ਕੌਰ ਪਤਨੀ ਸੁਲੱਖਣ ਸਿੰਘ ਮੁੱਢੜੀਆਂ ਪਿੰਡ ਜ਼ਿਲ੍ਹਾ ਫਤਿਹਗੜ੍ਹ ਨੂੰ ਗ੍ਰਿਫਤਾਰ ਕਰ ਲਿਆ, ਜਿਹਨੇ ਆਪਣੇ ਆਪ ਨੂੰ ਜਸਪਾਲ ਕੌਰ ਗਿੱਲ ਦੇ ਦਸਤਾਵੇਜ਼ ਤਿਆਰ ਕਰਕੇ ਬਿਆਨਾਂ ਤੇ ਔਰ ਜ਼ਮੀਨ ਦੀ ਮਾਲਕ ਬਣੀ ਸੀ।
ਇਹਦੇ ਵਿੱਚੋਂ ਕੋਈ ਪੈਸੇ ਦੀ ਰਿਕਵਰੀ ਜਿਹੜੀ 50 ਲੱਖ ਦੀ ਠੱਗੀ ਹੈਗੀ ਹੈ ਜੀ ਕੋਈ?
ਅਸਲ ਮਾਸਟਰਮਾਈਂਡ ਗ੍ਰਿਫਤਾਰ ਕਰਨੇ ਬਾਕੀ ਨੇ ਜੀ। ਤਫਤੀਸ਼ ਦੌਰਾਨ ਇਹ ਵੀ ਦੇਖਣਾ ਅਜੇ ਬਾਕੀ ਆ ਵੀ ਇਹਨਾਂ ਦੇ ਨਾਲ ਲੇਡੀਜ਼ ਹੋਰ ਔਰਤਾਂ ਕਿੰਨੀਆਂ ਨੇ, ਕੀ ਇਹਨਾਂ ਦੀਆਂ ਮਿਸਿਸ ਵੀ ਆਈਆਂ ਸੀ ਇੱਥੇ ਜਾਂ ਨਹੀਂ, ਤਾਂ ਉਹਨਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰਕੇ ਪੈਸੇ ਦੀ ਬਰਾਮਦਗੀ ਕਰਾਵਾਂਗੇ ਸਾਰੀ ਰਕਮ ਦੀ।
ਠੀਕ ਹੈ। ਹੈਗਾ ਤਿੰਨਾਂ ਤੇ?
ਜੀ ਨਹੀਂ, ਕਸ਼ਮੀਰ ਕੌਰ ਦੇ ਤਾਂ ਕੋਈ ਨਹੀਂ ਸਰ ਅਜੇ। ਜਿਹੜਾ ਜਗਦੀਸ਼ ਉਰਫ ਦੀਸ਼ਾ ਤੇ ਅਮਰਜੀਤ ਸਿੰਘ ਉਰਫ ਆੜਤੀ ਆ, ਇਹਨਾਂ ਦੇ ਖਿਲਾਫ ਹੈਗੇ ਨੇ ਜੀ ਕਾਫੀ ਲੱਖਾਂ ਦੀ ਹੋਰ ਕਰੋੜਾਂ ਦੀ ਠੱਗੀ ਮਾਰੀ ਹੋਈ ਹੈ ਇਹਨਾਂ ਨੇ ਕਈ ਲੋਕਾਂ ਦੇ ਨਾਲ ਜੀ, ਮੁਕੱਦਮੇ ਦਰਜ ਨੇ ਇਹਨਾਂ ਤੇ।
ਇਹ ਕਿਹੜੇ ਵੀ ਪ੍ਰਾਪਰਟੀ ਦੇ ਵਿੱਚ ਕੀਤੇ ਜਾਂ ਹੋਰ ਵੀ ਮਾਮਲੇ ਨੇ ਇਹਨਾਂ ਦੇ ਵਿੱਚ?
ਪ੍ਰਾਪਰਟੀ ਦੇ ਇਹ ਠੱਗੀਆਂ ਹੀ ਮਾਰਦੇ ਨੇ ਜੀ ਲੋਕਾਂ ਨਾਲ,
ਜਾਲੀ ਪ੍ਰਾਪਰਟੀ, ਮਤਲਬ ਜਾਲੀ ਬੰਦੇ ਬਣ।
ਵਿਖਾ ਕੇ ਜੀ, ਜਾਲੀ ਬਿਆਨੇ ਕਰਕੇ ਜੀ ਪੈਸੇ ਠੱਗਦੇ ਨੇ ਲੋਕਾਂ ਤੋਂ ਜੀ।